ਲਓ ਜੀ ਡਾਕਟਰਾਂ ਦੇ ਵੱਲੋਂ ਕੀਤੀ ਗਈ ਹੜਤਾਲ ਨੂੰ ਲੈ ਕੇ ਲਗਾਤਾਰ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਤਸਵੀਰਾਂ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀਆਂ ਨੇ ਜਿੱਥੇ ਕਿ ਆਪੀ ਡੀ ਡਾਕਟਰਾਂ ਦੇ ਵੱਲੋਂ ਜਿਹੜੀ ਕਿ ਹੜਤਾਲ ਕੀਤੀ ਗਈ ਹੈ ਜਿਸ ਦੇ ਕਰਕੇ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਡਾਕਟਰਾਂ ਦਾ ਕਹਿਣਾ ਹੈ ਕਿ ਜੇਕਰ 11 ਤਰੀਕ ਤੱਕ ਉਹਨਾਂ ਦਾ ਮਸਲਾ ਹੱਲ ਨਹੀਂ ਹੁੰਦਾ ਤਾਂ ਇਹ ਸੰਘਰਸ਼ ਹੋਰ ਵੀ ਤਿੱਖਾ ਹੋਵੇਗਾ ਕਿ ਨਾ ਮੈਂ ਜੀ ਪੁਰ ਮਲਾ ਕਿੱਥੇ ਦੇ ਰਹਿਣ ਵਾਲੇ ਐਸੇ ਕਮਾਲ ਪੁਰ ਦੇ ਮੈਂ ਸੱਟ ਲੱਗੀ ਨਾ ਦਿਖਾਵਾ ਹੀ ਕਿਸੇ ਨੇ ਦੇਖਿਆ ਨਹੀਂ ਇੱਥੇ ਜਮਰਜੰਸੀ 'ਚ ਤੇ ਮੈਂ ਹੁਣ ਸਵੇਰੇ ਆਈ ਮੈਂ ਕਿ ਜਦੋਂ ਹੱਡੀਆਂ ਵਾਲੇ ਨੂੰ ਦਿਖਾਣੇ ਹੱਡੀਆਂ ਹੁਣ ਅਜਾ ਮੇਰੇ ਕੋਲ ਤੁਰੇ ਨਹੀਂ ਹੁੰਦਾ ਮੇਰੀ ਲੱਤੇ ਵੀ ਸੱਟ ਲੱਗੀ ਪਈ ਐ ਕਿਹਦਾ ਦੇਦੇ ਹੋ ਇੱਕ ਪਾਸੇ ਤਾਂ ਸਰਕਾਰ ਵੱਡੇ ਵੱਡੇ ਵਾਅਦੇ ਕਰਦੀ ਐ ਕੁਝ ਵੀ ਨਹੀਂ ਕਰਦੇ ਬੇ ਕਹਿਣ ਬਸੇਰਾ ਕੁਝ ਕਹਿੰਦੇ ਪਰ ਕਰਦਾ ਕੋਈ ਕੁਝ ਨਹੀਂਗਾ ਆ ਮੁੰਡੇ ਨੂੰ ਅਜਾ 10 ਦਿਨ ਹੋ ਗਏ ਬੁਖਾਰ ਚੜਦੇ ਨੂੰ ਆ ਹੁਣ ਵੀ 102 ਦਾ ਰਾਤੀ ਲੈ ਕੇ ਆਏ ਕਹਿੰਦੇ ਸਵੇਰੇ ਡਾਕਟਰ ਨੂੰ ਦਿਖਾਈਓ ਪਰ ਸਰਕਾਰ ਤਾਂ ਇੱਕ ਵਾਰ ਕਹਿੰਦੀ ਕਿ ਅਸੀਂ ਮhalla ਕਲੀਨਿਕ ਐਨੇ ਬਣਾਤੇ ਬਣਾਤੇ ਆ ਬਸ ਕਹਿਨ ਜੋ ਗਈ ਨੇ ਕਾ ਕਾਇਆ ਕੁਛ ਨਹੀਂ ਗਾ ਕਹਿਨ ਨੂੰ ਕੀ ਹੈ ਹਾਲਾਤ ਹੋਂ ਕਿੱਦਾਂ ਦੇ ਹਾਲਾਤ ਤੇ ਨਿਕਾਰ ਹੀ ਨੇ ਹਾਲਾਤ ਚੰਗੇ ਹੋਂ ਤੇ ਸਾਰਿਆਂ ਦੀਆਂ ਬਾਰੀਆਂ ਮਿੰਟ ਜੇ ਆਣ ਪਰਚੀ ਫੜੇ ਸੀਗੇ ਕਿੰਨਾ ਟਾਈਮ ਹੋ ਗਿਆ ਪਰਚੀ ਤਾਂ ਅਸੀਂ ਕਦੋਂ ਦੇ ਖੜੇ ਪਰਚੀ ਕਹਿੰਦੇ ਖੁੱਲੜਾ ਹੀ ਨਹੀਂ ਹਸਪੀਟਲ ਉਧਰ ਪੁੱਛਣਗੇ ਉਹ ਕਹਿੰਦੇ ਸਾਨੂੰ ਪਰੇਸ਼ਾਨ ਨਾ ਕਰੋ ਪੰਜ ਨੰਬਰ 'ਚ ਗਏ ਆ ਕਹਿੰਦੇ ਸਾਨੂੰ ਨਾ ਪਰੇਸ਼ਾਨ ਕਰੋ ਜਾਓ ਹੁਣ ਕਿਨੂੰ ਪੁੱਛੀਏ ਅਸੀਂ ਦੀ ਮੰਗ ਕੀ ਕਰਦੇ ਨੇ ਸਰਕਾਰ ਤੋਂ ਵੀ ਆਈ ਕਹਿੰਦੇ ਦੇਖੋ ਤਾਂ ਸਹੀ ਜਿਹੜਾ ਕੋਈ ਮਰਜ਼ਾ ਬਿਮਾਰ ਪਿਆ ਉਹਨਾਂ ਨੂੰ ਕੁਝ ਦੇਖਣ ਤਾਂ ਸਹੀ ਡਾਕਟਰਾਂ ਦੇ ਰਵੱਈਏ ਨੂੰ ਕਿਦਾ ਦੇਣਾ ਤਰੀਕਾ ਨਹੀਂ ਡਾਕਟਰ ਤਾਂ ਨਿਲੇ ਹੀ ਨਹੀਂ ਇਹਨੂੰ ਕਿੰਨੀ ਵਾਰ ਆਈਆਂ ਡਾਕਟਰ ਹੀ ਨਹੀਂ ਮਿਲੇ ਕਿ ਮੇਰੇ ਕੋ ਤੁਰਾਂ ਨਹੀਂ ਹੁੰਦਾ ਕਾਕਾ ਮੈਂ ਤਾਂ ਘੜੀ-ਘੜੀ ਰਿਕੀਆਂ ਤੇ ਕਿੱਥੋਂ ਆਉਂਗੀ ਜੀ ਡੱਪਸਾ ਜਸਟ ਸਟਾਈਕ ਕੀਤੀ ਹੋਈ ਹੈ ਤੁਸੀਂ 8 ਤੋਂ 11 ਵਜੇ ਤੱਕ ਦਾ ਕੀ ਕਾਰਨ ਹੈ ਸਾਰੇ ਸਾਰੇ ਪੰਜਾਬ ਜ਼ਿਲ੍ਹੇ ਪੰਜਾਬ ਦੇ ਸੂਬੇ ਦੇ ਵਿੱਚ ਜਿੰਨੇ ਵੀ ਸਰਕਾਰੀ ਡਾਕਟਰ ਪੀਸੀਐਮਐਸ ਐਸੋਸੀਏਸ਼ਨ ਅਟੈਚਡ ਹੈਗੇ ਆ ਡੈਂਟਲ ਮੈਡੀਕਲ ਔਰ ਸਪੈਸ਼ਲਿਸਟ ਜਿੰਨੇ ਵੀ ਹੈ ਐਮਬੀਬੀਐਸ ਸਾਰੇ ਉਹਨਾਂ ਦੀ ਜੁਆਇੰਟ ਸਟ੍ਰਾਈਕ ਹੈਗੀ ਆ ਇਹ ਆਪਣੀ ਮੰਗਾਂ ਹੈਗੀਆਂ ਜਿਹੜੀਆਂ ਸਰਕਾਰ ਪ੍ਰਤੀ ਜਿਹੜੀ ਕਿ ਲਗਾਤਾਰ ਮੀਟਿੰਗਾਂ ਕੀਤੀਆਂ ਜਾਂਦੀਆਂ ਪਰ ਸਾਨੂੰ ਆਸ਼ਵਾਸ਼ਣ ਦਿੱਤਾ ਜਾਂਦਾ ਪਰ ਗਰਾਊਂਡ ਲੈਵਲ ਤੇ ਕੋਈ ਵੀ ਉਹਦੀ ਹੱਲ ਨਹੀਂ ਹੁੰਦਾ ਉਸ ਕਾਰਨ ਆਪਾਂ 20 ਸਾਲਾਂ ਤੋਂ ਯਤਨ ਕਰ ਰਹੇ ਆ ਕਿ ਸਾਡੀਆਂ ਮੰਗਾਂ ਮੰਨੀਆਂ ਜਾਣ ਪਰ ਸਰਕਾਰ ਤੋਂ ਸਿਰਫ ਆਸ਼ਵਾਸ਼ਣ ਹੀ ਦਿੱਤਾ ਜਾ ਰਿਹਾ ਤੇ ਮਜਬੂਰੀ ਜਾਣ ਕੇ ਸਾਨੂੰ ਇਹ ਸਟ੍ਰਾਈਕ ਦਾ ਕਦਮ ਚੁੱਕਣਾ ਪਿਆ ਇੱਕ ਗੱਲ ਕਰੀਏ ਤਾਂ ਕੁਝ ਦਿਨ ਪਹਿਲਾਂ ਵੀ ਸਟ੍ਰਾਈਕ ਕੀਤੀ ਗਈ ਸੀ ਦਫਰਾਂ ਨੂੰ ਠੀਕ ਹੈ ਉਸ ਤੋਂ ਬਾਅਦ ਡਾਕਟਰ ਰਾਜ ਦੇ ਨਾਲ ਤੁਹਾਡੀ ਮੀਟਿੰਗ ਤੋਂ ਬਾਅਦ ਸਟ੍ਰਾਈਕ ਸੀ ਜੋ ਸੀ ਚੱਕ ਲਈ ਗਈ ਸੀ ਕੀ ਕਰਨ ਰਿਹਾ ਕਿ ਸਰਕਾਰ ਦੇ ਨਾਲ ਤੁਹਾਡੀ ਜਿਹੜੀ ਗੱਲਬਾਤ ਆ ਉਹ ਸੱਟਾ ਕੋਈ ਨਿਕਲ ਨਹੀਂ ਗੇ ਜਿਹੜੀ ਪ੍ਰੀਵੀਅਸ ਸਟ੍ਰਾਈਕਸ ਹੋਈਆਂ ਉਹ ਜਿੱਦਾਂ ਕਿ ਹਸਪੀਟਲਸ ਦੇ ਵਿੱਚ ਵਾਇਲੈਂਸ ਹੁੰਦੀ ਆ ਉਦੇ ਰਿਗਾਰਡਿੰਗ ਆਪਾਂ ਸਟ੍ਰਾਈਕਸ ਕੀਤੀਆਂ ਸੀਗੀਆਂ ਸਾਡਾ ਡਿਮਾਂਡ ਇਹੀ ਕੀ ਸੀਗੀ ਕਿ ਜਿੰਨੇ ਵੀ 24 7 ਐਮਰਜੈਂਸੀਜ਼ ਜਾਂ ਜਿੱਥੇ ਡਿਲੀਵਰੀਜ਼ ਹੁੰਦੀਆਂ ਐ ਐਮਸੀਐਚ ਕੇਅਰ ਹੁੰਦੀ ਐ ਉਥੇ 24 7 ਫੂਲ ਪ੍ਰੂਫ ਸਿਕਿਉਰਿਟੀ ਹੋਵੇ ਇਹ ਨਹੀਂ ਕਿ ਜਦੋਂ ਕੋਈ ਵਾਰਦਾਤ ਹੋ ਗਈ ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਕਾਲ ਕਰ ਰਹੇ ਹਾਂ ਉਸ ਤੋਂ ਬਾਅਦ ਪੁਲਿਸ ਐਕਸ਼ਨ ਲੈ ਰਹੀ ਐ ਐਦਾਂ ਨਹੀਂ ਚਾਹੀਦਾ ਕਿ ਜਿਹੜਾ ਜਿਹੜਾ ਵੀ ਸਿਕਿਉਰਿਟੀ ਗਾਰਡ ਆ 24 ਘੰਟੇ ਉਥੇ ਮੌਜੂਦ ਹੋਣਾ ਚਾਹੀਦਾ ਅਖਿਆਲ ਪੁਰਪਰਾਸ਼ਾਣ ਦੀ ਗੱਲ ਕਰੀਏ ਤਾਂ ਐਸਐਸਪੀ ਸਾਹਿਬ ਨੂੰ ਕਿਹਾ ਗਿਆ ਸੀ ਕਿ ਇੱਥੇ ਪੱਕੀ ਚੌਂਕੀ ਬਣਾ ਦਿੱਤੀ ਗਈ ਹੈ ਤੋਂ ਡਾਕਟਰ ਰਾਜਲੋਂ ਕਿਹਾ ਗਿਆ ਸੀ ਕਿ 10 ਤੋਂ 12 ਬੰਦੇ ਇੱਥੇ ਪੱਕੇ ਲਗਾ ਲਤੇ ਜਾਣਗੇ ਕੀ ਹੈ ਨਹੀਂ ਇਸ ਟਾਈਮ ਇੱਥੇ ਨਹੀਂ ਜੀ ਸਰ ਐਸ ਵੇਲੇ ਸਾਡੇ ਕੋਲ ਇੱਕੋ ਹੀ ਨਾਈਟ ਟਾਈਮ ਇੱਕੋ ਹੀ ਸਿਕਿਉਰਿਟੀ ਗਾਰਡ ਹੁੰਦਾ ਤੇ ਉਹ ਵੀ ਇੱਧਰ ਉੱਧਰ ਕਿਤੇ ਵਾਰਡ ਚ ਚਲੇ ਜਾਂਦੇ ਕਦੀ ਜਨਾਨਾ ਵਾਰਡ ਚਲੇ ਜਾਂਦੇ ਆ ਕਦੀ ਜਨਰਲ ਵਾਰਡ ਚਲੇ ਜਾਂਦੇ ਆ ਕਦੀ ਚਾਹ ਪੀਣ ਚਲੇ ਜਾਂਦੇ ਆ ਜੇ ਕਿਸੇ ਦੇ ਉਦੀ ਐਬਸੈਂਸ ਚ ਵਾਰਦਾਤ ਹੋ ਜਾਂਦੀ ਤਾਂ ਕਾਲ ਕਰਕੇ ਬੁਲਾਉਣਾ ਪੈਂਦਾ ਸੋ ਇਹ ਫੂਲ ਪ੍ਰੂਫ ਸਿਕਿਉਰਟੀ ਚ ਨਹੀਂ ਕੀਤਾ ਜਾ ਸਕਦਾ। ਕੀ ਆ ਜਰੇ ਤੁਸੀਂ ਇਹੀ ਕਹਿਣਾ ਚਾਹੁੰਦੇ ਹੋ ਕਿ ਜੋ ਦਾਅਵੇ ਕਰ ਰਿਹਾ ਪ੍ਰਸ਼ਾਸਨ ਸਭ ਗਰਾਊਂਡ ਲੈਵਲ ਤੇ ਹਕੀਕਤ ਨਾਲ ਉਹਦਾ ਸਾਹਮਣਾ ਨਹੀਂ ਕੀਤਾ ਜਾ ਸਕਦਾ। ਜੀ ਮਮ ਅੱਜ ਸਟਾਈਕ ਕੀਤੀ ਗਈ ਹੈ ਕੀ ਕਾਰਨ ਹੈ? ਹਾਂਜੀ ਸਟੇਟ ਦਾ ਡਿਸੀਜਨ ਹੈ ਜੀ ਇਹ ਪੀਸੀਐਮਐਸ ਐਸੋਸੀਏਸ਼ਨ ਦਾ ਕੁਝ ਮੰਗਾਂ ਹੈਗੀਆਂ ਜਿਹੜੀ ਕਿ ਡਾਕਟਰਸ ਨੇ ਸਾਰਿਆਂ ਨੇ ਰੱਖੀਆਂ ਜਿਹੜੇ ਯੰਗ ਡਾਕਟਰਸ ਐ ਔਰ ਸਾਰੇ ਇਕੱਠੇ ਹੋਏ ਹੋਏ ਐ ਇਸ ਲਈ ਪਲੇਟਫਾਰਮ ਤੇ ਉਦੇ ਜਿਸ ਨਾਲ ਡਾਕਟਰਸ ਨੇ ਤੁਹਾਨੂੰ ਦੱਸਿਆ ਹੀ ਹੋਣਾ ਹੈ ਸੈਕਟਰੀ ਪੀसीएमਐਸ ਨੇ ਕਿ ਇਹਦੇ ਚ ਤਿੰਨ ਡਿਮਾਂਡਸ ਜਿਹੜੀਆਂ ਮੇਨ ਹੈਗੀਆਂ ਇੱਕ ਏਸੀਪੀ ਅਸ਼ੋਰਡ ਕੈਰੀਅਰ ਪ੍ਰੋਗਰੈਸ਼ਨ 4914 2021 ਦਾ ਬੰਦ ਹੈਗਾ ਉਹ ਜ਼ਰੂਰ ਲਾਗੂ ਹੋਣਾ ਚਾਹੀਦਾ ਹੈਗਾ ਦੂਸਰਾ ਰਿਕਰੂਟਮੈਂਟਸ ਬਹੁਤ ਦੇਰ ਤੋਂ ਡਾਕਟਰਸ ਦੀਆਂ ਈਵਨ ਪੈਰਾਮੈਡੀਕਲ ਸਟਾਫ ਦੀਆਂ ਬੰਦ ਹੈਗੀਆਂ ਉਹ ਟਾਈਮ ਸਿਰ ਹੋਣੀਆਂ ਚਾਹੀਦੀਆਂ ਜਿਵੇਂ ਕਿ ਡਾਟਾ ਦੇਖਿਆ 60% ਦੇ ਕਰੀਬ ਵੈਕੈਂਸੀ ਪੋਸਟ ਪਈਆਂ ਹੈਗੀਆਂ ਥਰਡ ਜਿਹੜਾ ਮੇਨ ਮੁੱਦਾ ਹੈਗਾ ਸਿਕਿਉਰਿਟੀ ਦਾ RH اور SDH लेवल ਦੇ ਤੇ ਫਿਰ ਵੀ ਸਿਕਿਉਰਿਟੀ ਦਾ ਇੰਤਜ਼ਾਮ ਕਰ ਦਿੱਤਾ ਗਿਆ ਹੈ ਬਟ ਛੋਟੀਆਂ ਇੰਸਟੀਟਿਊਸ਼ਨ ਜਿਹੜੀਆਂ PSC CSCS ਹੈ ਜਿੱਥੇ ਉੱਥੇ ਇਸ ਤਰ੍ਹਾਂ ਦਾ ਕੋਈ ਇੰਤਜ਼ਾਮ ਹਜੇ ਇੰਨਾ ਪੁਕਤਾ ਨਹੀਂ ਹੈਗਾ ਜਿਵੇਂ ਕਿ ਪਿੱਛੇ ਜੇ ਹੀ ਵਾਰਦਾਤ ਹੋਈ ਹੈ ਇੱਕ ਹਾਰਟਾ ਬਦਲਾ ਤੁਸੀਂ ਦੇਖਿਆ ਹੋਣਾ ਕਿ ਰਾਤ ਨੂੰ ਤਿੰਨੋਂ EMPLOYEES ਜਿਹੜੀ ਸੀ ਫੀਮੇਲ ਸੀਗੇ ਸਟਾਫ ਨਰਸ ਵੀ ਕਲਾਸ 4 ਵੀ ਰਿਕੋਰ ਸਟਾਫ ਸੀਗਾ ਤੇ ਉਸ ਦੌਰਾਨ ਕੁਝ ਲੋਕਾਂ ਨੇ ਆਣ ਪਛਾਤੇ ਲੋਕਾਂ ਨੇ ਉੱਥੇ ਅਟੈਕ ਕੀਤਾ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਵਾਰਦਾਤਾਂ ਨੂੰ ਘਟਾਉਣ ਲਈ ਸਾਨੂੰ ਸਿਕਿਉਰਿਟੀ ਬਹੁਤ ਜ਼ਰੂਰੀ ਚਾਹੀਦੀ ਹੈ ਜਿੱਥੇ-ਜਿੱਥੇ ਸੰਸਥਾਵਾਂ ਹੈਗੀਆਂ ਮੈਡੀਕਲ ਦੇ ਰਿਲੇਟਿਡ ਉੱਥੇ ਪੂਰੀ ਸਿਕਿਉਰਿਟੀ ਦੇ ਨਾਲ ਔਰ ਬਿਨਾ ਟੈਨਸ਼ਨ ਤੋਂ ਸਾਡੇ empioyees ਕੰਮ ਕਰਨੇ ਆ ਕੁਝ ਮੰਗਾਂ ਹੈਗੀਆਂ ਇਹਦਾ ਇਹ ਦਿਨ ਕਿ ਸਰਕਾਰ ਵੱਡੇ-ਵੱਡੇ ਦਾਅਵੇ ਕਰਦੀ ਆ ਕਿ ਅਸੀਂ ਡਾਕਟਰਾਂ ਦੀ ਸੇਫਟੀ ਲਈ ਪਬਲਿਕ ਦੇ ਲਈ ਮੋਲਾ ਕਲੀਨਿਕ ਬਣਾ ਦਿੱਤੇ ਜਾਂ ਕੁਝ ਵੀ ਪਰ ਅੱਜ ਪਬਲਿਕ ਵੀ ਖਰਾਬ ਹੋ ਰਹੀ ਹੈ ਤੇ ਡਾਕਟਰ ਵੀ ਕਹ ਰਹੇ ਆ ਕਿ ਅਸੀਂ ਵੀ ਪਰੇਸ਼ਾਨ ਹਾਂ ਦੇਖੋ ਇਹ ਪਬਲਿਕ ਦੇ ਹਿੱਤ ਲਈ ਹੈ ਜਿਹੜੀ ਸਟ੍ਰਾਈਕ ਚੱਲ ਰਹੀ ਹੈ ਕਿਉਂਕਿ ਹੁਣ ਤੱਕ ਖਿੱਚ-ਖਿੱਚ ਕੇ ਸਾਡੇ ਡਾਕਟਰਸ ਵੀ ਕੰਮ ਕਰ ਰਹੇ ਆ ਪੈਰਾਮੈਡੀਕਲ ਸਟਾਫ ਵੀ ਕੰਮ ਕਰ ਰਿਹਾ ਤੁਹਾਨੂੰ ਦਿਖ ਹੀ ਰਿਹਾ ਹੋਵੇਗਾ ਜੇ 60% ਸਟਰੈਂਥ ਰਹਿ ਗਈ ਹੈ ਤੇ ਕਿੰਨਾ ਮੁਸ਼ਕਿਲ ਹੈ ਤੁਹਾਨੂੰ ਮੈਂ ਇੱਕ ਐਗਜ਼ਾਮਪਲ ਦਿੰਦੀ ਆ ਸਾਡੇ ਹੀ ਡਾਕਟਰ ਹੈ ਇਥੇ ਉਹ ਆਪਣੀ ਮਦਰ ਨੂੰ ਦਿਖਾਨ ਗਏ ਫੋਰਟਿਸ ਉਹਨਾਂ ਨੂੰ ਸੀਏ ਡਿਟੈਕਟ ਹੋਇਆ ਸੀ ਤੇ 40s ਦੇ ਵਿੱਚ ਉਹਨਾਂ ਨੂੰ ਇਹ ਕਹਿ ਕੇ ਮਨਾ ਕਰਤਾ ਗਿਆ ਕਿ 20 ਪੇਸ਼ੈਂਟ ਉਹ ਦੇਖ ਚੁੱਕੇ ਆ ਤੇ ਡਾਕਟਰ ਤੇ ਲੋਡ ਵੱਧਾ ਕਿਉਂਕਿ ਉਹ ਕੁਆਲਿਟੀ ਸਰਵਿਸੇਸ ਤੇ ਬਲੀਫ ਕਰਦੇ ਆ ਸਾਡੇ ਸਰਕਾਰੀ ਚ ਪੇਸ਼ੈਂਟ ਤੇ ਪੇਸ਼ੈਂਟ ਪੇਸ਼ੈਂਟ ਤੇ ਪੇਸ਼ੈਂਟ 1300 1200 ਦੀ ਓਪੀਡੀ ਇੱਕ ਡਾਕਟਰ ਜਿਹੜਾ ਹੈ 150 200 ਤੋਂ ਉੱਪਰ ਮਰੀਜ਼ ਦੇਖ ਰਿਹਾ ਤੇ ਕੁਆਲਿਟੀ ਸਰਵਿਸੇਸ ਇਸੇ ਸਾਬ ਨਾਲ ਕੱਟ ਜਾਂਦੀ ਹੈ ਸਿਕਿਉਰਿਟੀ ਦੀ ਗੱਲ ਕਰ ਰਹੇ ਹਾਂ ਕਿ ਪ੍ਰਸ਼ਾਸਨ ਨੂੰ ਕਿਹਾ ਗਿਆ ਸੀ ਕਿ ਤੇ ਪੱਕੀ ਚੌਂਕੀ ਬਣਾ ਦਿੱਤੀ ਜਾਏਗੀ ਹਾਂਜੀ ਚੌਂਕੀ ਬਣ ਗਈ ਜੀ ਪੁਰਾਤ ਤੁਸੀਂ ਦੇਖ ਹੀ ਰਹੇ ਹੋਗੇ ਗੇਟ ਤੇ ਬਨਾਤੀ ਹੈਗੀ ਐ EMPLOYEES ਵੀ ਲਗਾਤੇ ਮੈਂ ਐਹੀ ਤੇ ਕਹਿ ਰਹੀ ਆ ਕਿ DH SDH ਲੈਵਲ ਤੇ ਸਾਰਾ ਹੋ ਗਿਆ ਇੰਤਜ਼ਾਮ ਵਿਚ ਆਪਾਂ ਲੋਕਲ ਵੀ ਸਿਕਿਉਰਟੀ ਦੇ ਬੰਦੇ ਰੱਖੇ ਹੋਏ ਆ ਬਟ ਛੋਟੀ ਸੰਸਥਾਵਾਂ ਚ ਇਸ ਤਰ੍ਹਾਂ ਦਾ ਕੁਝ ਨਹੀਂ ਹੈਗਾ ਖੈ ਦੇਖਣਾ ਹੋਵੇਗਾ ਕਿ ਜੇਕਰ 11 ਤਰੀਕ ਤੱਕ ਇਨ੍ਹਾਂ ਡਾਕਟਰਾਂ ਦੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਹੋਰ ਵੀ ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਬਿਊਰੋ ਰਿਪੋਰਟ ਹਰਪ ਪੰਜਾਬ ਟੀਵੀ